ਹਾਂਜੀ ਦੋਸਤੋ, ਧੰਨਵਾਦ ਹੈ ਸਭਨਾਂ ਦਾ। ਅੱਜ ਆਪਾਂ ਕਹਾਣੀ ਭਾਰ ਦੀ ਆਖਰੀ ਤੇ ਕਿਸ਼ਤ ਨੰਬਰ ਤਿੰਨ ਸਾਂਝੀ ਕਰਾਂਗੇ। ਹੁਣ ਤੱਕ ਆਪਾਂ ਦੇਖ ਚੁੱਕੇ ਹਾਂ ਕਿ ਇੱਕ ਸਧਾਰਨ ਮੁੰਡਾ ਮਾਸਟਰ ਏਜੰਸੀਆਂ ਦਾ ਧੱਕਿਆ ਕਿਵੇਂ ਖਾੜਕੂਵਾਦ ਦੇ ਅੰਦਰ ਵੜਦਾ ਹੈ ਤੇ ਕਿਵੇਂ ਉਹ ਅੰਦਰ ਜਾਂਦਾ ਜਾਂਦਾ ਆਪਦਾ ਸਾਰਾ ਪਰਿਵਾਰ ਤਬਾਹ ਕਰ ਲੈਂਦਾ ਹੈ। ਤੇ ਆਖਰੀ ਕਿਸ਼ਤ ਦੇ ਵਿੱਚ ਹੁਣ ਉਹਦਾ ਅਖੀਰਲਾ ਭਾਗ, ਅਖੀਰਲੀ ਜ਼ਿੰਦਗੀ ਕਿਵੇਂ ਬੀਤੇਗੀ, ਇਹ ਆਪਾਂ ਨੂੰ ਸਾਫ਼ ਹੋ ਜਾਏਗਾ। ਆਓ ਫਿਰ ਸ਼ੁਰੂ ਕਰਦੇ ਹਾਂ ਕਿਸ਼ਤ ਨੰਬਰ ਤਿੰਨ। ਪੀਟੀ ਦੀ ਮੌਤ ਤੋਂ ਮਗਰੋਂ ਜੱਸੇ ਦੀਆਂ ਵਾਂਗਾਂ ਖੁੱਲ੍ਹੀਆਂ ਸਨ। ਸੰਤ ਤੇ ਉਹਦੇ ਸਾਥੀ ਅੰਦਰ ਲੜਦੇ ਚੜ੍ਹਾਈਆਂ ਕਰ ਗਏ ਸੀ। ਜੱਸੇ ਨੇ ਉੱਥੋਂ ਬਚ ਨਿਕਲੇ ਜਿੰਦੇ, ਗਿੰਦਰ, ਬਾਬੇ, ਮਾਨੋ ਚਾਹਲ ਜਾਂ ਸੁੱਖ ਹੋਰਾਂ ਨਾਲ ਸੰਪਰਕ ਨਾ ਬਣਾਇਆ। ਉੱਧਰ ਫੌਜ ਤੇ ਪੁਲਿਸ ਸਾਰੇ ਹਾਰਡਕੋਰ ਅੱਤਵਾਦੀਆਂ ਨੂੰ ਲੱਭ ਰਹੀ ਸੀ। ਜੱਸਾ ਛੇਹਰਟੇ ਦੀ ਕਾਲੀ ਬਿੱਲੀ ਜਸਵਿੰਦਰ ਦੀ ਮਦਦ ਨਾਲ ਮੁਸਤਫੇ ਆਲਮ ਦੀ ਕਾਲੀ ਬਿੱਲੀ ਬਣ ਗਿਆ। ਥੋੜ੍ਹੀ ਦੇਰ ਬਾਅਦ ਉਹ ਮਸ਼ਹੂਰ ਕੈਟ ਸੋਖੇ ਕਾਲੇ ਦੀ ਸਿਫਾਰਸ਼ ਨਾਲ ਸਿਪਾਹੀ ਭਰਤੀ ਹੋ ਗਿਆ। ਸਾਨੂੰ ਇਹ ਸਭ ਖਬਰਾਂ ਮਿਲਦੀਆਂ ਸਨ। ਮਾਨੋ ਚਾਹਲ ਤੇ ਗੁਰਜੰਟ ਸਿੰਘ ਹੱਥਾਂ ਤੇ ਦੰਦੀਆਂ ਵੱਢ ਵੱਢਦੇ ਸਨ ਕਿ ਉਦੋਂ ਹੀ ਇਸ ਨੂੰ ਕਿਉਂ ਨਾ ਮਾਰ ਦਿੱਤਾ। ਉੱਧਰ ਜੱਸੇ ਨੂੰ ਤੇ ਖਾੜਕੂ ਲਹਿਰ ਦੇ ਅੱਡੇ ਉਹਨਾਂ ਦੇ ਕੰਮ ਕਰਨ ਦਾ ਢੰਗ ਤੱਕ ਦਾ ਪਤਾ ਸੀ। ਉਹਨੇ ਕਈ ਇਨਾਮੀ ਸਿੰਘ ਮਾਰੇ ਤੇ ਤਰੱਕੀ ਕਰਦਾ ਛੋਟਾ ਥਾਣੇਦਾਰ ਬਣ ਗਿਆ। ਇੰਦਰਜੀਤ ਵਹਿਸ਼ੀ ਦੀ ਸੰਗਤ ਕਾਰਨ ਉਸ ਦੇ ਅੰਦਰ ਬੇਤਰਸੀ ਪੈਦਾ ਹੋ ਗਈ ਸੀ। ਇੱਕ ਉਹ ਆਪ ਵੀ ਜਮਾਂਦਰੂ ਸਖਤ ਤੇ ਵਹਿਸ਼ੀ ਸੀ। ਸੋਖੇ ਕਾਲੇ ਨਾਲ ਰਲਣ ਕਰਕੇ ਉਸ ਅੰਦਰ ਉਹ ਬੇਤਰਸੀ ਪੈਦਾ ਹੋ ਗਈ, ਜਿਹੜੀ ਅਕਸਰ ਕਸਾਈਆਂ, ਨੀਮ ਪਾਗਲਾਂ ਜਾਂ ਅੰਨ੍ਹੀ ਤਾਕਤ ਨਾਲ ਭੂਸਰੇ ਹੋਏ ਪਸ਼ੂਆਂ ਦੀ ਅੱਖਾਂ ਵਿੱਚ ਹੁੰਦੀ ਹੈ। ਸੋਖਾ ਕਾਲਾ ਤੇ ਇੱਕ ਦਿਨ ਅੰਮ੍ਰਿਤਸਰ ਆਪਦੇ ਘਰ ਬੈਠਾ ਹੀ ਭੂਪੀ ਜੋਗਪੁਰੀ ਹੱਥੋਂ ਮਾਰਿਆ ਗਿਆ, ਪਰ ਜੱਸੇ ਦੇ ਸੰਪਰਕ ਬਣਾ ਗਿਆ ਸੀ। ਦਿੱਲੀ ਸਰਕਾਰਾਂ ਨੂੰ ਅੱਤਵਾਦ ਨੂੰ ਹਵਾ ਦੇਣ ਲਈ ਜੱਸੇ ਵਰਗੇ ਚਾਹੀਦੇ ਸਨ। ਉਹਦਾ ਨਾਂ ਹਰ ਏਜੰਸੀ ਵਿੱਚ ਕੰਮ ਦੇ ਬੰਦੇ ਵਜੋਂ ਬੋਲਣ ਲੱਗ ਪਿਆ ਸੀ। ਇੰਦਰ ਵਹਿਸ਼ੀ ਨੂੰ ਕਿਉਂ ਮਾਰਤਾ ਸੀ ਖਾਲਿਸਤਾਨ ਲਿਬਰੇਸ਼ਨ ਵਾਲਿਆਂ ਨੇ? ਰਾਤ ਦਾ ਆਖਰੀ ਪਹਿਰ ਸੀ ਜਦ ਮੈਂ ਨਿਰੰਤਰ ਜਾਗਦੇ ਜੱਸੇ ਨੂੰ ਪੁੱਛਿਆ। ਅਸੀਂ ਦੋਵੇਂ ਹੀ ਸੁੱਤੇ ਨਹੀਂ ਸੀ। ਉਹ ਦਰਅਸਲ ਅਸੀਂ ਬਰਪਾਲਾ ਦੇ ਕਿਸੇ ਠਾਊਟ ਨੂੰ ਮੌਕੇ ਤੇ ਫੜ ਕੇ ਮਾਰਨਾ ਸੀ। ਜਦ ਅਸੀਂ ਗੋਲੀ ਮਾਰਨ ਲੱਗੇ ਤਾਂ ਇੰਦਰ ਵਹਿਸ਼ੀ ਕਹਿੰਦਾ, ਥੋੜ੍ਹਾ ਨਜ਼ਾਰਾ ਵੀ ਬੰਨ੍ਹੀਏ, ਤੇ ਉਹਨੇ ਲਿਬਰੇਸ਼ਨ ਵਾਲੇ ਜਥੇਦਾਰ ਕਸ਼ਮੀਰ ਠੱਠੇ ਨੂੰ ਕਿਹਾ ਕਿ ਇਹਨੂੰ ਅਸੀਂ ਨਹਿਰ ਦੇ ਪਰਲੇ ਬੰਨੇ ਮਾਰ ਦਿਆਂਗੇ, ਤੁਸੀਂ ਜਾਓ। ਉਹ ਸਾਨੂੰ ਟਾਊਟ ਸੌਂਪ ਕੇ ਚਲੇ ਗਏ। ਨਾਲ ਉਹਨਾਂ ਦਾ ਇੱਕ ਹੌਲੀ ਉਮਰ ਦਾ ਸਿੰਘ ਸੀ ਪ੍ਰਤਾਪ ਸਿੰਘ, ਉਹ ਸਾਡੇ ਨਾਲ ਰਿਹਾ। ਇੰਦਰ ਬਹਿਸ਼ੀ ਤੇ ਮੈਂ ਰਲ ਕੇ ਨਹਿਰ ਦੇ ਕੰਢੇ ਜਾ ਕੇ ਉਸ ਟਾਊਟ ਨੂੰ ਮੂੰਹ ਵਿੱਚ ਕੱਪੜਾ ਦੇ ਕੇ ਉਹਦਾ ਅਸੀਂ ਬੰਦ-ਬੰਦ ਕੱਟਿਆ। ਜਿਉਂ-ਜਿਉਂ ਅਸੀਂ ਕੱਟੀਏ, ਉਹ ਮਰਨ ਤੋਂ ਪਹਿਲਾਂ ਤੜਫੇ। ਸਾਨੂੰ ਦੋਹਾਂ ਨੂੰ ਮਾਰ ਕੇ ਸਵਾਦ ਆਇਆ, ਓ ਹੋ ਹੋ, ਸਵਾਦ ਹੀ ਬੜਾ ਆਇਆ। ਪ੍ਰਤਾਪ ਇਹ ਵੇਖ ਕੇ ਡਰ ਗਿਆ ਤੇ ਭੱਜ ਕੇ ਉੱਥੋਂ ਹੀ ਰਾਤੋਂ ਰਾਤ ਕਸ਼ਮੀਰ ਠੱਠੇ ਕੋਲ ਚਲਾ ਗਿਆ। ਅਸੀਂ ਪਿੱਛੋਂ ਉਹਦੇ ਸੰਤਾਲੀ ਦਾ ਪੂਰਾ ਬਰਸਟ ਮਾਰਿਆ ਤੇ ਉਹ ਠੱਠੇ ਕੋਲ ਨਾ ਪਹੁੰਚ ਸਕੇ, ਪਰ ਉਹ ਬਚ ਗਿਆ ਤੇ ਠੱਠੇ ਨੂੰ ਸਾਰੀ ਕਹਾਣੀ ਜਾ ਸੁਣਾਈ। ਮੈਨੂੰ ਖੜਕ ਗਈ ਸੀ, ਇਸ ਲਈ ਮੈਂ ਮੁੜ ਬਾਬੇ ਭਿੰਡਰਾਂ ਵਾਲੇ ਦਰਬਾਰ ਵਿੱਚ ਨਹੀਂ ਸੀ ਗਿਆ। ਪਰ ਇੰਦਰ ਨੂੰ, ਮੈਂਟਲ ਨੂੰ ਅਕਲ ਕਿੱਥੇ? ਉਹ ਅੰਦਰ ਪਰਕਰਮਾ ਚਲਾ ਗਿਆ ਤੇ ਉੱਥੋਂ ਹੀ ਠੱਠੇ ਹੋਰਾਂ ਉਹਨੂੰ ਬਾਹਰ ਗੁਰੂ ਰਾਮਦਾਸ ਸਰਾਂ ਵਿੱਚ ਲਿਜਾ ਕੇ ਟੋਟੇ ਕਰਕੇ ਤਰਨਤਾਰਨ ਰੋਡ ਵੱਲ ਕਿਧਰੇ ਉਜਾੜ ਵਿੱਚ ਪੈਟਰੋਲ ਪਾ ਕੇ ਸਾੜ ਘੱਤਿਆ ਸੀ। ਜੱਸੇ ਨੇ ਸਾਰੀ ਕਹਾਣੀ ਦੱਸੀ। ਪਰ ਪਰ ਭਾ ਤੂੰ ਗਿੰਦੋ ਸਪੈਨ ਕਾਹਨੂੰ ਮਾਰ ਘੱਤੀ ਯਾਰ? ਮੈਂ ਝਿਜਕਦਿਆਂ ਪੁੱਛਿਆ। ਉਹ ਮੇਰੀ ਘਰ ਦੀ ਥੋੜ੍ਹੀ ਸੀ, ਉੱਦਾਂ ਹੀ ਰੱਖੀ ਹੋਈ ਸੀ ਰਖੇਲ, ਪਰ ਉਹ ਮੈਨੂੰ ਟੋਕਣ ਬਹੁਤ ਲੱਗ ਗਈ ਸੀ। ਜਦੋਂ ਮੈਂ ਸ਼ਰਾਬ ਨਾਲ ਡੱਕਿਆ ਉਹਦੇ ਘਰੇ ਜਾਂਦਾ, ਉਹ ਮੈਨੂੰ ਟੋਕਦੀ। ਇਕੱਲੀ ਰਹਿੰਦੀ ਸੀ ਉਹ। ਜਿੱਦਣ ਮੈਨੂੰ ਕੋਈ ਬੰਦਾ ਮਾਰਨ ਲਈ ਨਾ ਲੱਭਦਾ, ਪਾਗਲ ਹੋ ਕੇ ਮੈਂ ਹੱਥਾਂ ਵਿੱਚ ਚਾਕੂ ਮਾਰ-ਮਾਰ ਲਹੂ ਕੱਢਦਾ ਜਾਂ ਕੰਧ ਨਾਲ ਸਿਰ ਭੰਨਦਾ। ਉਹ ਤੰਗ ਆ ਜਾਂਦੀ। ਇੱਕ ਦਿਨ ਗੁੱਸੇ 'ਚ ਮੈਥੋਂ ਉਹਦੇ ਗੋਲੀ ਮਾਰੀ ਗਈ। ਮੈਂ ਸਰਕਾਰੀ ਜੀਪ 'ਚ ਲੱਦ ਕੇ ਮੰਡ ਲੈ ਗਿਆ ਤੇ ਡੀਜ਼ਲ ਪਾ ਕੇ ਫੂਕਤੀ। ਇੱਦਾਂ ਹੀ ਪਹਿਲਾਂ ਮੈਂ ਤਰਨ ਤਾਰਨ ਦੀਆਂ ਦੋ ਮਾਸਟਰਨੀਆਂ ਵੀ ਡੀਜ਼ਲ ਪਾ ਕੇ ਫੂਕੀਆਂ ਸੀ। ਉਦੋਂ ਅਖਬਾਰਾਂ 'ਚ ਬੜਾ ਰੌਲਾ ਪਿਆ ਸੀ, ਪਰ ਆਪੇ ਹੀ ਸਭ ਚੁੱਪ ਕਰ ਗਏ ਸੀ। ਜੱਸਾ ਉੱਧਰਦਾ ਜਾ ਰਿਹਾ ਸੀ। ਭਾ, ਤੇਰੀ ਵਹੁਟੀ ਤੇ ਬੱਚਾ ਵੀ ਸੀਗੇ? ਨਿੱਕੀ ਉਮਰੇ ਤੇਰੇ ਪਿਓ ਨੇ ਤੇਰੇ ਲਈ ਜਿਹੜੀ ਸਹੇੜੀ ਸੀ, ਉਹ ਮਿਲੀ ਨਹੀਂ ਕਦੇ ਮੁੜ ਕੇ? ਮੈਂ ਉਹਦਾ ਧਿਆਨ ਪੁਰਾਣੀ ਜ਼ਿੰਦਗੀ ਵੱਲ ਦਵਾਇਆ। ਭਾ, ਉਹ ਤੇ ਮੈਂ ਸੰਨ ਇਕਾਸੀ ਦੇ ਛੱਡੇ ਹੋਏ ਨੇ। ਮੈਂ ਉਦੋਂ ਮਸਾਂ ਉੱਨੀਆਂ ਵੀਹਾਂ ਦਾ ਹੋਵਾਂਗਾ। ਉਹ ਤੇ ਐਸੀ ਮੈਂ ਛੱਡੀ, ਉਹਨੇ ਵੀ ਪੇਕੇ ਪਿੰਡ ਜਾ ਕੇ ਮੇਰੇ ਵੱਲ ਨੂੰ ਮੂੰਹ ਨਹੀਂ ਕੀਤਾ ਮੁੜ ਕੇ। ਮੁੰਡਾ ਮੇਰਾ ਵੀ ਉੱਥੇ ਹੀ ਹੋਇਆ ਸੀ। ਉਹ ਫਿੱਸ ਜਿਵੇਂ ਪਿਆ। ਯਾਦ ਆਉਂਦਾ ਕਦੇ? ਮੈਂ ਪੁੱਛਿਆ। ਨਹੀਂ। ਉਹਦਾ ਚਿਹਰਾ ਸਖਤ ਹੋ ਗਿਆ ਸੀ। ਬਰਨਾਲਾ ਸਰਕਾਰ ਜਦੋਂ ਸਤਾਸੀ ਵਿੱਚ ਆਈ ਤੇ ਚਲੀ ਵੀ ਗਈ, ਉਦੋਂ ਮੈਨੂੰ ਕੁਛ ਮਹੀਨਿਆਂ ਲਈ ਆਮ ਮਾਫੀ ਮਿਲ ਗਈ ਸੀ। ਮੈਂ ਤੇ ਮੇਰੇ ਕਈ ਸਾਥੀ ਖੇਤਾਂ ਵਿੱਚੋਂ ਬਾਹਰ ਆ ਕੇ ਹਥਿਆਰ ਸੁੱਟ ਗਏ ਸੀ। ਮੇਰੇ ਪਿਤਾ ਜੀ ਵੀ ਉਦੋਂ ਚੜ੍ਹਾਈ ਕਰ ਗਏ ਸਨ। ਮੈਂ ਉਹਨੀਂ ਦਿਨੀਂ ਘਰ ਹੀ ਰਹਿੰਦਾ ਸੀ। ਕਈ ਮੇਰੇ ਸਾਥੀ ਬਰਨਾਲਾ ਸਰਕਾਰ ਦੇ ਕੰਡਕਟਰ ਭਰਤੀ ਕੀਤੇ ਗਏ ਸਨ, ਕਈ ਬਿਜਲੀ ਬੋਰਡ ਵਿੱਚ, ਕਈਆਂ ਨੂੰ ਮਿੰਨੀ ਬੱਸਾਂ ਪਵਾ ਦਿੱਤੀਆਂ ਗਈਆਂ। ਭਾਪੇ ਹੋਰਾਂ ਨੂੰ ਗੁਜ਼ਰਿਆਂ ਦੋ ਕੁ ਮਹੀਨੇ ਹੋਏ ਸਨ ਕਿ ਬਰਨਾਲਾ ਸਰਕਾਰ ਡਿੱਗ ਪਈ। ਮੈਂ ਵੀ ਵੀਹ ਕੁ ਹਜ਼ਾਰ ਦਾ ਲੋਨ ਲੈ ਰੱਖਿਆ ਸੀ, ਪਰ ਕਿਸੇ ਕੰਮ ਨੂੰ ਰੂਹ ਨਹੀਂ ਸੀ ਕਰਦੀ।
ਭਰਾ ਪੱਕਾ ਹੀ ਯੂਪੀ ਵਸ ਗਿਆ ਸੀ। ਬਰਨਾਲਾ ਸਰਕਾਰ ਦੇ ਡਿੱਗਣ ਦੀ ਦੇਰ ਸੀ ਕਿ ਫੇਰ ਪੁਲਿਸ ਗੇੜੇ ਕੱਢਣ ਲੱਗ ਗਈ। ਉਹੀ ਕੁਚੱਕਰ। ਹਾਰ ਕੇ ਮੈਂ ਫੇਰ ਰੂਪੋਸ਼ ਹੋ ਗਿਆ। ਇਸ ਵਾਰ ਮੈਂ ਪੈਂਟਾ ਗਰੁੱਪ ਨਾਲ ਜਾ ਰਲਿਆ। ਉਹਨਾਂ ਕੋਲ ਪੱਕੀਆਂ ਅਠਾਰਾਂ ਅਤੇ ਨਵੇਂ ਹਥਿਆਰ ਸਨ। ਕਦੀ-ਕਦੀ ਮੈਨੂੰ ਜੱਸੇ ਦੀ ਛੋਹ ਮਿਲਦੀ ਤੇ ਉਹਨੂੰ ਮੇਰੀ, ਪਰ ਉਦੋਂ ਹੋਰ ਕੁਝ ਪਾਉਂਦਾ ਹੀ ਨਹੀਂ ਸੀ। ਇੱਕ ਵਾਰ ਢੰਡ ਕਸੇਲ ਮੇਰੇ ਤੇ ਜੱਸੇ ਦੇ ਟਾਕਰੇ ਹੋਏ ਸਨ। ਮੈਂ ਇਕੱਲਾ ਮੋਟਰਸਾਈਕਲ ਤੇ ਜਾ ਰਿਹਾ ਸੀ। ਉੱਧਰੋਂ ਜੱਸਾ ਨਾਕਾ ਲਾਈ ਖੜ੍ਹਾ ਸੀ। ਪੁਲਿਸ ਨੇ ਰੋਕਿਆ ਤੇ ਮੇਰੀ ਪੁੱਛਗਿੱਛ ਸ਼ੁਰੂ ਕੀਤੀ। ਜੱਸਾ ਤਿੰਨ ਸਟਾਰ ਲਾਈ ਖੜ੍ਹਾ ਸੀ। ਪੁਲਿਸ ਨੇ ਰੋਕਿਆ ਤੇ ਮੇਰੀ ਪੁੱਛਗਿੱਛ ਸ਼ੁਰੂ ਕੀਤੀ ਜਦੋਂ, ਤਾਂ ਅਸਾਂ ਦੋਹਾਂ ਇੱਕ ਦੂਸਰੇ ਨੂੰ ਪਛਾਣ ਲਿਆ। ਬੋਲਿਆ ਕੋਈ ਵੀ ਨਾ। ਉਹਨੇ ਹੱਥ ਦੇ ਇਸ਼ਾਰੇ ਨਾਲ ਕਿਹਾ, ਜਾਣ ਦਿਓ ਮੁੰਡੇ ਨੂੰ। ਮੈਂ ਵੀ ਚੁੱਪਚਾਪ ਚਲਾ ਗਿਆ ਸੀ। ਸਵੇਰ ਹੋ ਰਹੀ ਸੀ ਜਦ ਜੱਸੇ ਨੇ ਮੇਰੇ ਕੋਲੋਂ ਪਾਣੀ ਮੰਗਿਆ। ਮੈਂ ਪਾਣੀ ਪਿਆ ਕੇ ਉਹਨੂੰ ਦੁਬਾਰਾ ਲਟਾਤਾ। ਅਚਾਨਕ ਉਹ ਬੋਲਿਆ, ਮਾਸਟਰਾ, ਮੈਨੂੰ ਤੇਰੀ ਮਾਂ ਦਾ ਮਰੀ ਦਾ ਬੜਾ ਅਫ਼ਸੋਸ ਸੀ ਯਾਰ। ਛੱਡ ਹੁਣ, ਮੈਂ ਕਿਹਾ, ਪਰ ਅਚਾਨਕ ਮਾਂ ਦਾ ਜ਼ਿਕਰ ਆ ਜਾਣ ਨਾਲ ਮੇਰਾ ਗੱਚ ਭਰ ਆਇਆ ਸੀ। ਮਾਸਟਰਾ, ਮੇਰੀ ਇੱਕ ਗਲਤੀ ਹੈ ਈ। ਮੈਂ ਤੇਰੇ ਦੋਸ਼ੀ ਸ਼ਰਮੇ ਐਸ ਪੀ ਨਾਲ ਸਾਲ ਕੁ ਕੰਮ ਕੀਤਾ। ਉਦੋਂ ਤੇਰੀ ਬੜੀ ਚੜ੍ਹਾਈ ਸੀ ਪੰਜਾਬ 'ਚ। ਮੈਂ ਚਾਹੁੰਦਾ ਤਾਂ ਤੈਨੂੰ ਸ਼ਰਮੇ ਦਾ ਰੂਟ ਦੱਸ ਸਕਦਾ ਸੀ, ਪਰ ਕੀ ਦੱਸਾਂ। ਮੈਨੂੰ ਉਦੋਂ ਪੈਸੇ ਦਾ ਲਾਲਚ ਬੜਾ ਸੀ, ਮੈਨੂੰ ਮਾਰ ਗਿਆ। ਉਹ ਲਾਲਚ ਮੈਨੂੰ ਮਾਰ ਗਿਆ। ਉਹ ਪੂਰੀ ਤਰ੍ਹਾਂ ਉੱਧੜ ਰਿਹਾ ਸੀ। ਛੱਡ ਗੱਲ ਨੂੰ, ਦਫਾ ਕਰ ਹੁਣ ਭਾ। ਮੈਂ ਇਹ ਗੱਲਾਂ ਤੇ ਸ਼ਰਮੇ ਸੀਨੀਅਰ ਦਾ ਜ਼ਿਕਰ ਵੀ ਸੁਣਨਾ ਨਹੀਂ ਸਾਂ ਚਾਹੁੰਦਾ, ਸੋ ਗੱਲ ਮੁੱਕ ਗਈ। ਘੰਟੇ ਕੁ ਬਾਅਦ ਜਦੋਂ ਟਿੱਕੀ ਪੂਰੀ ਤਰ੍ਹਾਂ ਚੜ੍ਹ ਆਈ, ਚੰਨਾ ਤੇ ਕਿਰਪਾਲ ਆ ਗਏ। ਕਿਰਪਾਲ ਘਰੋਂ ਆਇਆ ਸੀ, ਪਰ ਚੰਨਾ ਉੱਥੇ ਹੀ ਸੌਂਦਿਆ ਸੀ। ਆਰੀਆ ਸਮਾਜੀਆਂ ਦਾ ਇਹ ਸਕੂਲ ਬੜਾ ਵੱਡਾ ਸੀ, ਪਰ ਵਰ੍ਹਿਆਂ ਤੋਂ ਬੰਦ ਪਿਆ ਸੀ। ਇੱਥੇ ਪੰਜਾਬ ਪੁਲਿਸ ਦਾ ਟਾਰਚਰ ਸੈਂਟਰ ਸੀ ਤੇ ਸੀ I D the wing ਵੀ ਸੀ। ਪਿਛਲਾ ਹਾਲ ਸੀ ਆਰ ਪੀ ਕੋਲ ਸੀ, ਪਰ ਉਹ ਪੰਜਾਬ ਪੁਲਿਸ ਦੇ ਕਿਸੇ ਕੰਮ 'ਚ ਦਖਲ ਨਹੀਂ ਸੀ ਦਿੰਦੇ। ਚੰਨੇ ਤੇ ਉਹਦੇ ਵਰਗੇ ਕਈ ਸਿਪਾਹੀ ਤੇ ਹੌਲਦਾਰ ਉੱਥੇ ਹੀ ਖਾਲੀ ਪਏ ਕਮਰਿਆਂ ਵਿੱਚ ਸੌਂ ਛੱਡਦੇ ਸਨ। ਹਾਂ ਬਈ, ਤਿਆਰ ਐਂ? ਚੰਨੇ ਨੇ ਬੜੇ ਇਤਮੀਨਾਨ ਨਾਲ ਲੰਮੇ ਪਏ ਜੱਸੇ ਨੂੰ ਪੁੱਛਿਆ। ਕਿਰਪਾਲ ਬਿਲਕੁਲ ਚੁੱਪ ਸੀ। ਕਿਰਪਾਲ ਦੀ ਆਦਤ ਸੀ, ਬੰਦਾ ਕੁੱਟਣ ਲੱਗਾ ਵੀ ਤੇ ਮਾਰਨ ਲੱਗਾ ਵੀ ਉਹ ਚੁੱਪ ਰਹਿੰਦਾ ਸੀ। ਉਹਦੀ ਤੱਕਣੀ ਵੀ ਪੂਰੀ ਦਹਿਸ਼ਤ ਪਾਊ ਹੁੰਦੀ ਸੀ। ਜਦੋਂ ਮੈਨੂੰ ਬੱਬੂ ਟਾਈਟ ਦੀ ਮੁਖਬਰੀ ਤੇ ਚੱਬੇ ਵੱਲੋਂ ਫੜ ਕੇ ਲਿਆਏ ਸਨ, ਉਦੋਂ ਕਿਰਪਾਲ ਨੇ ਹੀ ਮੈਨੂੰ ਸਭ ਤੋਂ ਵੱਧ ਤਸੀਹੇ ਦਿੱਤੇ ਸੀ। ਤਿਆਰ ਆਂ, ਤੂੰ ਦੱਸ ਕਦੋਂ ਟਿਕਟ ਕੱਟਣਾ ਮੇਰਾ? ਜੱਸਾ ਨਿੱਡਰ ਹੋ ਕੇ ਬੋਲਿਆ ਸੀ। ਦੁਪਹਿਰੋਂ ਬਾਅਦ, ਕਿਰਪਾਲ ਨੇ ਹੌਲੀ ਜਿਹੀ ਕਿਹਾ ਤੇ ਫਿਰ ਦੋਵੇਂ ਚਲੇ ਗਏ। ਭਾ, ਹੁਣ ਵੇਲਾ ਆ ਗਿਆ, ਮੈਨੂੰ ਤੇਰੀ ਲੋੜ ਐ। ਮੈਂ ਐਵੇਂ ਨਹੀਂ ਸ਼ਰਮੇ ਨੂੰ ਦੋ ਲੱਖ ਦੇ ਕੇ ਤੇਰਾ ਸਾਥ ਮੰਗਿਆ। ਜੱਸਾ ਉਹਨਾਂ ਦੋਨਾਂ ਦੇ ਜਾਂਦਿਆਂ ਹੀ ਮੈਨੂੰ ਕਹਿਣ ਲੱਗਿਆ। ਦੱਸ ਸੇਵਾ ਦੱਸ ਭਾਊ, ਮੈਂ ਦਿਲੋਂ ਕਿਹਾ।
ਭਾ, ਚੰਨੇ ਨੱਥ ਤੇ ਕਿਰਪਾਲ ਨਾਲ ਤੇਰੀ ਨੇੜਤਾ ਹੈਗੀ ਐ। ਤੂੰ ਇਹਨਾਂ ਨੂੰ ਕਹਿ ਕਿ ਇਹ ਮੇਰੇ ਛਾਤੀ ਉੱਪਰੋਂ ਦੀ ਰੋੜੀ ਕੁੱਟ ਵਾਲਾ ਟਰੱਕ ਲੰਘਾ ਕੇ ਮੈਨੂੰ ਮਾਰਨ। ਮੈਂ ਗੋਲੀ ਨਾਲ ਨਹੀਂ ਮਰਨਾ ਚਾਹੁੰਦਾ, ਉਹਨੇ ਪੱਕੀ ਆਵਾਜ਼ 'ਚ ਕਿਹਾ। ਹੈਰਾਨੀ ਨਾਲ ਮੇਰਾ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ। ਮੈਂ ਕਦੇ ਤਵੱਕੋ ਵੀ ਨਹੀਂ ਸੀ ਕੀਤੀ ਕਿ ਜੱਸਾ ਏਦਾਂ ਦੀ ਮੌਤ ਮੰਗੇਗਾ। ਅੰਤ ਹਾਰ ਕੇ ਮੇਰੇ ਮੂੰਹੋਂ ਨਿਕਲਿਆ, ਯਾਰ ਤੂੰ ਕਿੱਦਾਂ ਦੀਆਂ ਗੱਲਾਂ ਕਰਦਾ ਹੈਂ ਜੱਸਿਆ? ਮੈਂ ਜੇ ਕਹੇਂ ਦੇਣ ਨੂੰ ਤਿਆਰ ਹਾਂ, ਅਜੇ ਵੀ ਮੇਰੇ ਕੋਲ ਇੱਕ ਜਗ੍ਹਾ ਡੇਢ ਲੱਖ ਦੱਬਿਆ ਪਿਆ। ਮੈਂ ਚੰਨੇ ਨੱਥ ਹੋਰਾਂ ਨੂੰ ਜਗ੍ਹਾ ਦੱਸ ਦੂੰ। ਬਸ ਮੇਰਾ ਵੀ ਤੂੰ ਕਹਿ ਕਹਾ ਕੇ ਉਹਨਾਂ ਨੂੰ ਰਾਜ਼ੀ ਕਰ ਲੈ ਪਈ ਉਹ ਮੈਨੂੰ ਛਾਤੀ ਤੋਂ ਦੀ ਟਰੱਕ ਲੰਘਾ ਕੇ ਮਾਰਨ। ਉਹ ਮੇਰੇ ਤਰਲੇ ਪਾਉਣ ਤੇ ਉਤਰ ਆਇਆ ਸੀ। ਹੁਣ ਮੈਨੂੰ ਕੁਝ ਸੁੱਝ ਨਹੀਂ ਸੀ ਰਿਹਾ। ਮੈਂ ਹਾਰ ਕੇ ਸਖਤੀ ਨਾਲ ਕਿਹਾ, ਯਾਰ ਤੂੰ ਕਮਲਾ ਹੈਂ, ਦੱਸ ਭਲਾ ਇੰਜ ਮੰਗਿਆਂ ਵੀ ਮੌਤ ਮਿਲਦੀ ਹੈ? ਉਹ ਲੰਮਾ ਪਿਆ ਵਾਰ-ਵਾਰ ਹਿੱਲੀ ਜਾਂਦਾ ਤੇ ਮੈਨੂੰ ਮਜਬੂਰ ਕਰਨ ਲੱਗਾ ਕਿ ਮੈਂ ਚੰਨੇ ਹੋਰਾਂ ਕੋਲ ਜਾ ਕੇ ਗੱਲ ਕਰਾਂ। ਉੱਠ ਕੇ ਮੈਂ ਚੰਨੇ ਕੋਲ ਉਹਦੇ ਕਮਰੇ ਵਿੱਚ ਚਲਾ ਗਿਆ। ਸਾਰੀ ਗੱਲ ਸੁਣ ਕੇ ਚੰਨਾ ਪਾਗਲਾਂ ਵਾਂਗ ਹੱਸਣ ਲੱਗਿਆ ਤੇ ਮੈਨੂੰ ਕਹਿੰਦਾ, ਭੈਣ ਦਾ ਯਾਰ ਹੁਣ ਸੌਖੀ ਮੌਤ ਮੰਗਦਾ। ਪਹਿਲਾਂ ਆਪ ਪੁਲਸੀਆ ਹੋ ਕੇ ਵੀ ਸਾਡੇ ਪੁਲਸੀਏ ਭਰਾ ਮਾਰਦਾ ਰਿਹਾ ਚੋਰੀਓਂ, ਹੁਣ ਡਰਦਾ? ਜੈਬੇ ਨੇ ਤੇ ਇਹਦੇ ਲਈ ਸਾਨੂੰ ਬੜਾ ਸਖਤ ਆਰਡਰ ਕੱਢਿਆ। ਉਹਨੇ ਤੇ ਲੋਹੇ ਦਾ ਫੰਦਾ ਵੀ ਪੱਲਿਓਂ ਤਿਆਰ ਕਰ ਦਿੱਤਾ। ਅਸੀਂ ਇੱਥੋਂ ਇਹਦੇ ਗਲ 'ਚ ਲੋਹੇ ਦਾ ਫੰਦਾ ਪਾਉਣਾ ਤੇ ਤੜਫਾਉਂਦੇ ਹੋਏ ਇਹਨੂੰ ਮੰਢ ਲਿਜਾ ਕੇ ਮਾਰਨਾ। ਇਹਦਾ ਸਾਹ ਅਸੀਂ ਅੱਧਾ ਪੌਣਾ ਘੰਟਾ ਨਾ ਆਉਣ ਦੇਣਾ ਤੇ ਨਾ ਹੀ ਇਹਨੂੰ ਮਰਨ ਦੇਣਾ। ਜਾ ਜਾ ਤੂੰ ਉਹਨੂੰ ਜਾ ਕੇ ਦੱਸ ਦੇ। ਮੈਂ ਆ ਕੇ ਜੱਸੇ ਨੂੰ ਸਭ ਕੁਝ ਦੱਸ ਦਿੱਤਾ। ਉਹ ਚੁੱਪ ਹੋ ਗਿਆ। ਮੈਂ ਵੀ ਕੁਛ ਦੇਰ ਖਾਮੋਸ਼ ਰਿਹਾ। ਹਾਰ ਕੇ ਮੈਂ ਕਿਹਾ, ਭਾ ਤੂੰ ਹਾਂ ਇੱਦਾਂ ਦੀ ਮੌਤ ਕਿਉਂ ਮੰਗਦਾ ਹੈ? ਮੈਨੂੰ ਪਤਾ ਸੀ ਤੂੰ ਇਹ ਸਵਾਲ ਕਰੇਂਗਾ। ਮੈਂ ਵੀ ਤੈਨੂੰ ਦੱਸ ਕੇ ਜਾਵਾਂਗਾ। ਹੁਣ ਮੇਰੇ ਕੋਲ ਸਮਾਂ ਘੱਟ ਹੈ। ਮੈਂ ਦਿਲ ਤੋਂ ਬੋਝ ਲਾਹੁਣਾ ਚਾਹੁੰਦਾ। ਤੂੰ ਪਹਿਲਾ ਤੇ ਆਖਰੀ ਸ਼ਖਸ ਹੈ ਜਿਹਨੂੰ ਮੈਂ ਇਹ ਭੇਤ ਦੱਸ ਕੇ ਮਰਨਾ ਹੈ। ਉਹ ਮੇਰੇ ਵੱਲ ਵੇਖ ਕੇ ਕਹਿਣ ਲੱਗਿਆ, ਮੈਨੂੰ ਪਾਸਾ ਦਵਾ ਦੇ। ਉਹਨੇ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਕਿਹਾ। ਮੈਂ ਪਾਸਾ ਦਵਾਤਾ ਤੇ ਉਹਦੇ ਬਿਲਕੁਲ ਮੂੰਹ ਦੇ ਕੋਲ ਹੋ ਕੇ ਕੰਧ ਨਾਲ ਢੋਅ ਲਾ ਕੇ ਬਹਿ ਗਿਆ। ਹੁਣ ਮੈਂ ਪੂਰੀ ਇਕਾਗਰਤਾ ਨਾਲ ਉਹਦੀ ਗੱਲ ਸੁਣਨ ਲਈ ਤਿਆਰ ਸੀ। ਗੱਲ ਏਦਾਂ ਈ ਵੱਡਿਆ ਭਈ ਮੈਂ ਹੁਣ ਇਹਨਾਂ ਮਹੀਨਿਆਂ ਵਿੱਚ ਆਪਣੇ ਬਾਰੇ ਬੜਾ ਸੋਚਿਆ। ਮੈਂ ਆਪਣੇ ਸੁਭਾਅ ਦਾ ਤੇ ਜੀਵਨ ਦਾ ਆਪ ਬੜਾ ਨੇੜਿਓਂ ਹੋ ਕੇ ਇਹਨੂੰ ਸਮਝਣਾ ਚਾਹਿਆ। ਉਹਨੂੰ ਗੱਲ ਕਰਨ ਦੀ ਸ਼ਬਦ ਨਹੀਂ ਜੁੜ ਰਹੇ ਸਨ। ਤੂੰ ਭਾ ਕਰੀ ਚੱਲ, ਗੱਲ ਕਰੀ ਚੱਲ। ਗੱਲ ਏਦਾਂ ਸੀ ਪਈ ਜਦੋਂ ਮੈਂ ਪੁਲਿਸ 'ਚ ਚਲਾ ਗਿਆ ਤੇ ਮਾਰ ਮੈਂ ਕੋਈ ਜੀ ਜੰਤ ਮਾਰੇ, ਕੋਈ ਗਿਣਤੀ ਕੋਈ ਹਿਸਾਬ ਨਹੀਂ। ਏਜੰਸੀਆਂ ਦੇ ਕਹਿਣ ਤੇ ਮੈਂ ਅਖਬਾਰਾਂ ਵਾਲੇ ਮਾਰੇ, ਹਾਕਰ ਮਾਰੇ, ਮਾਸਟਰ ਮਾਰੇ, ਪਟਵਾਰੀ ਮਾਰੇ, ਡਾਂਸਰਾਂ ਮਾਰੀਆਂ, ਗਾਉਣ ਵਾਲੇ ਮਾਰੇ, ਖੁਸਰੇ ਮਾਰੇ, ਮਾਰ ਮੈਂ ਕੋਈ ਛੱਡਿਆ ਹੀ ਨਹੀਂ ਯਾਰ। ਮਾਰ ਕੇ ਕਦੀ ਮੈਂ ਪਰਚੀ ਬਾਬੇ ਮਾਨੋ ਚਾਹਲ ਦੀ ਸੁੱਟ ਦੇਣੀ, ਕਦੀ ਬੁੱਧ ਸਿੰਘ ਵਾਲੇ ਦੀ ਸੁੱਟ ਦੇਣੀ, ਕਦੇ ਬੱਬਰਾਂ ਦੀ। ਸਾਡੇ ਕੋਲ ਸਾਰੇ ਪੈੜ ਪਏ ਹੁੰਦੇ ਸੀ। ਸਿੱਖਾਂ ਨੂੰ ਕੀ ਪਤਾ ਲੱਗਣਾ ਵੀ ਇੱਥੇ ਤੇ ਖੰਡ ਦੀ ਬੋਰੀ ਨੂੰ ਸਾਰੇ ਕੁੱਤੇ ਹੀ ਸਰਕਾਰੀ ਚੁੰਬੜੇ ਹੋਏ ਸਨ। ਲੋਕ ਸਮਝਦੇ ਕਿ ਅੱਤਵਾਦੀ ਕੰਮ ਕਰ ਗਏ ਨੇ ਤੇ ਬਹੁਤੇ ਕਾਂਡ ਮੈਂ ਜਾਂ ਸੋਖੇ ਕਾਲੇ ਦੀ ਬਣਾਈ ਸੈਨਾ ਨੇ ਕੀਤੇ ਹੁੰਦੇ ਸੀ। ਮੈਂ ਚੁੱਪ ਸਾਂ। ਮੈਨੂੰ ਤੇ ਇਹਨਾਂ ਮਹੀਨਿਆਂ ਵਿੱਚ ਇਹਨਾਂ ਗੱਲਾਂ ਦਾ ਚਾਨਣ ਹੋ ਚੁੱਕਿਆ ਸੀ ਕਿ ਕਿਵੇਂ ਦਿੱਲੀ ਸਰਕਾਰ ਆਪ ਹੀ ਸਾਨੂੰ ਖਾੜਕੂ ਬਣਾ ਰਹੀ ਹੈ ਤੇ ਆਪ ਹੀ ਸਾਡੀ ਸਫ ਲਪੇਟੀ ਜਾ ਰਹੀ ਹੈ। ਪਰ ਅੱਜ ਜੱਸੇ ਦੇ ਮੂੰਹੋਂ ਸੁਣ ਕੇ ਚੰਗਾ ਲੱਗ ਰਿਹਾ ਸੀ। ਮੈਂ ਤੇ ਭਾ ਤੇਰੇ ਨਾਂ ਤੇ ਵੀ ਪੈੜ ਸੁੱਟ ਸੁੱਟ ਕੇ ਬੜੇ ਬੰਦੇ ਮਾਰੇ। ਅੰਮ੍ਰਿਤਸਰ ਕੰਪਨੀ ਬਾਗ ਕੋਲ ਜਿਹੜੇ ਜਨਸੰਘੀ ਸਵੇਰੇ ਸੈਰ ਕਰਦੇ ਮਾਰੇ ਸੀ ਨਾ, ਉਹ ਮੈਂ ਹੀ ਮਾਰੇ ਸੀ। ਪਰਚੀ ਮੈਂ ਤੇਰੇ ਨਾਂ ਦੀ ਮਾਸਟਰ ਕਰਮ ਸਿੰਘ ਦੇ ਨਾਂ ਦੀ ਸੁੱਟਤੀ ਸੀ। ਤਰਨ ਤਾਰਨ ਵਾਲੇ ਦਸ ਲਾਲੇ ਵੀ ਮੈਂ ਬੱਸ ਚੋਂ ਲਾਹ ਕੇ ਮਾਰੇ ਸੀ, ਉੱਥੇ ਵੀ ਤੇਰਾ ਨਾਂ ਹੀ ਸਿੱਟਿਆ ਸੀ। ਚੱਲ ਛੱਡ ਯਾਰ ਹੁਣ ਪੁਰਾਣੀਆਂ ਗੱਲਾਂ ਵੀਰਿਆ, ਇਹਨਾਂ ਦਾ ਕੀ ਫਾਇਦਾ। ਨਹੀਂ, ਇਹ ਦੱਸਣੀਆਂ ਜ਼ਰੂਰੀ ਨੇ, ਇਹਨਾਂ ਗੱਲਾਂ ਦਾ ਸੰਬੰਧ ਹੀ ਤੇ ਹੈ ਨਾ ਮੇਰੀ ਅਗਲੀ ਗੱਲ ਨਾਲ। ਉਹਨੇ ਲੜੀ ਜੋੜੀ। ਅੱਗੋਂ ਗੱਲ ਪਾ ਇਹ ਹੀ ਕਿ ਮੇਰਾ ਦਿਲ ਬਚਪਨ ਤੋਂ ਹੀ ਵਹਿਸ਼ੀ ਜਿਹਾ ਸੀ, ਜਿਵੇਂ ਦਿਲ ਦੀ ਤਾਂ ਖਬਰੇ ਕੋਈ ਜੰਗਾਲ ਖਾਧਾ ਲੋਹਾ ਰੱਖਿਆ ਹੋਵੇ। ਸ਼ਾਇਦ ਮੇਰੀ ਮਾਂ ਛੇਤੀ ਮਰ ਗਈ ਸੀ, ਉਹਦੇ ਬਗੋਚੇ ਕਰਕੇ ਮੈਂ ਇੰਜ ਦਾ ਹੋ ਗਿਆ ਹੋਵਾਂ। ਮਗਰੋਂ ਮੈਨੂੰ ਇੰਦਰ ਵਰਗੇ ਜਾਨਵਰ ਮਿਲ ਗਏ ਸਨ। ਮੇਰੇ ਅੰਦਰਲਾ ਪਸ਼ੂ ਬਸ ਦਿਨੋਂ ਦਿਨ ਵੱਧਦਾ ਹੀ ਗਿਆ ਸੀ। ਰੋਜ਼ ਮੈਂ ਤੇ ਮੇਰੇ ਸਾਥੀ ਕਿਸੇ ਨਾ ਕਿਸੇ ਨੂੰ ਮਾਰਨ ਲਈ ਲੱਭ ਹੀ ਲੈਂਦੇ। ਕੁੱਟਦੇ ਤਾਂ ਅਸੀਂ ਸਵਾਦ ਲੈ ਲੈ ਕੇ ਸੀ। ਆਹੀ ਫਕੀਰੀਆ ਮੇਰਾ ਪੁਰਾਣਾ ਆੜੀ, ਇਹਨੇ ਤੇ ਮੈਂ ਖਬਰੇ ਕੋਈ ਸੌ ਤੋਂ ਉੱਪਰ ਬੰਦਾ ਮਾਰਿਆ ਹੋਣਾ। ਮੈਂ ਤੇ ਇਹ ਮਸ਼ਹੂਰ ਸਾਂ। ਫਕੀਰੀਏ ਦੇ ਪੈਰਾਂ ਵਿੱਚ ਕੋਹੜ ਹੋਣ ਕਰਕੇ ਪਾਕ ਚੱਲਦੀ ਸੀ। ਨਾਭੇ ਦੀ ਟਾਡਾ ਵਾਲੀ ਜੇਲ੍ਹ ਵਿੱਚ ਫਕੀਰੀਆ ਇਹੀ ਪਾਕ ਵਾਲੇ ਪੈਰ ਬੰਨ੍ਹ ਕੇ ਲੰਮੇ ਸਮੇਂ ਮੁੰਡਿਆਂ ਦੇ ਪੈਰਾਂ ਤੇ ਰਗੜਦਾ ਹੁੰਦਾ ਸੀ। ਉਹ ਸਾਹ ਲੈ ਕੇ ਬੋਲ ਰਿਹਾ ਸੀ। ਫੇਰ ਅੱਗੋਂ ਕੀ ਹੋਇਆ? ਮੈਂ ਦਿਲਚਸਪੀ ਵਿਖਾਈ। ਦੱਸਦਾਂ ਦੱਸਦਾਂ, ਉਹਨੇ ਹੌਲੀ ਹੌਲੀ ਸਾਹ ਲਏ। ਹੋਇਆ ਭਾ ਏਦਾਂ ਵੀ ਸਾਨੂੰ, ਮੈਨੂੰ ਤੇ ਮੇਰੀ ਚੌਂਕੀ ਦੇ ਸਾਥੀਆਂ ਨੂੰ ਪਤਾ ਲੱਗਾ ਕਿ ਬਟਾਲੇ ਫਤਿਹਗੜ੍ਹ ਚੂੜੀਆਂ ਵਾਲੀ ਰੋਡ ਤੇ ਮੀਲ ਕੱਟ ਕੇ ਜਿਹੜਾ ਬਾਜਵਾ ਟਰਾਂਸਪੋਰਟ ਆ, ਉਹਦੇ ਕੋਲ ਬਾਬਾ ਬਿਜਲਵਾਲ ਮਰਨ ਤੋਂ ਪਹਿਲਾਂ ਸੱਤਰ ਕੁ ਲੱਖ ਰੁਪਈਆ ਛੱਡ ਗਿਆ। ਉਦੋਂ ਮੇਰੀ ਡਿਊਟੀ ਅਚਲ ਬਟਾਲੇ ਤੋਂ ਪਹਿਲਾਂ ਸੜਕ ਵਾਲੀ ਚੌਂਕੀ ਸੀਗੀ। ਅਸੀਂ, ਮੈਂ ਤੇ ਛੋਟਾ ਥਾਣੇਦਾਰ ਗੁਰਮੁਖ ਤੇ ਸਾਡੀ ਜੁੰਡੀ ਦੇ ਦੋ ਸਿਪਾਹੀ ਤਿਲਕੂ ਤੇ ਰਾਮ ਸਿੰਘ ਨੇ ਰਾਤ ਨੂੰ ਉਸ ਬਾਜਵੇ ਨਾਲ ਲੇਖਾ ਕਰਨ ਦੀ ਸਲਾਹ ਬਣਾਈ।
ਮੁਖਬਰ ਨੇ ਦੱਸਿਆ ਸੀ ਭਈ ਪੈਸਾ ਉਹਦੇ ਘਰ 'ਚ ਹੀ ਹੈ, ਅਜੇ ਕਿਸੇ ਲੇਖੇ ਨਹੀਂ ਲੱਗਾ। ਅਸੀਂ ਬਟਾਲੇ ਵਾਲੇ ਐਸ ਐਸ ਪੀ ਨੂੰ ਗੱਲ ਖੋਲ੍ਹ ਦਿੱਤੀ ਤੇ ਹਿੱਸਾ ਪੱਤੀ ਮੰਨ ਕੇ ਅੱਧੀ ਰਾਤ ਨੂੰ ਜਾ ਬਾਜਵੇ ਦਾ ਬੂਹਾ ਭੰਨਿਆ। ਪਹਿਲਾਂ ਉਹ ਖੋਲ੍ਹੇ ਨਾ। ਅਸੀਂ ਪੰਜ ਛੇ ਹੋਮਗਾਰਡੀਏ ਪਿਛਲੀ ਕੰਧ ਵੱਲ ਖੜ੍ਹੇ ਕੀਤੇ ਹੋਏ ਸਨ ਕਿ ਉੱਧਰੋਂ ਦੀ ਭੱਜ ਨਾ ਜਾਵੇ। ਇੱਧਰੋਂ ਅਸੀਂ ਚਾਰੇ ਜਾਣੇ ਬੂਹਾ ਭੰਨ ਕੇ ਅੰਦਰ ਵੜ ਗਏ। ਘਰ ਸਿਰਫ ਉਹ ਟਰਾਂਸਪੋਰਟ, ਉਹਦੀ ਬੀਵੀ ਤੇ ਉਹਨਾਂ ਦੀ ਇੱਕ ਦੋ ਢਾਈ ਸਾਲ ਦੀ ਬਾਲੜੀ ਹੀ ਸਨ। ਬਾਕੀ ਟੱਬਰ ਸ਼ਾਇਦ ਦੂਸਰੇ ਘਰ ਹੋਏਗਾ, ਮੈਨੂੰ ਨਹੀਂ ਪਤਾ। ਲੈ ਵੀ ਮਾਸਟਰਾ, ਕੋਈ ਪੱਕੀ ਹੱਡੀ ਵੇਖੀ ਤੇ ਉਹ ਬਾਜਵਾ ਭਾਈ। ਅਸੀਂ ਉਸ ਉਜਾੜ ਘਰ ਤੇ ਉਜਾੜ ਆਸ-ਪਾਸ ਵਿੱਚ ਬਗੈਰ ਚੀਕਾਂ ਦੀ ਪਰਵਾਹ ਕੀਤਿਆਂ ਉਹਦੇ ਸਾਰੇ ਹੱਡ ਤੋੜੇ, ਪਰ ਉਹਨੇ ਪੈਸੇ ਦੀ ਹਵਾ ਨਹੀਂ ਦਿੱਤੀ। ਹਾਰ ਕੇ ਉਹਦੀ ਵਹੁਟੀ ਮਾਰੀ। ਉਹ ਤੇ ਸਗੋਂ ਹੋਰ ਸ਼ੇਰ ਹੋ ਗਿਆ। ਕਹਿੰਦਾ, ਹੁਣ ਤੇ ਮੇਰਾ ਥਣ ਫੜ ਲਓ, ਮੈਂ ਕੁਝ ਨਹੀਂ ਦਬਾਲ, ਜਿਹਦੇ ਲਈ ਭੱਜਾ ਫਿਰਦਾ ਸਾਂ ਉਹ ਤੇ ਹੁਣ ਤੁਸੀਂ ਮਾਰ ਘੱਤੀ। ਉਹ ਤੇ ਮਾਸਟਰਾ ਸਾਨੂੰ ਗਾਲਾਂ ਕੱਢੀ ਜਾਵੇ ਸਗੋਂ। ਉਹਨੇ ਸਾਹ ਲੈ ਕੇ ਥੋੜ੍ਹਾ ਕੁ ਚਿਰ ਗੱਲ ਰੋਕੀ। ਲੈ ਵੀ ਮਾਸਟਰਾ, ਉਹਦੀਆਂ ਗਾਲਾਂ ਨਾਲ ਮੇਰੇ ਸਿਰ ਨੂੰ ਪਤਾ ਨਹੀਂ ਕੀ ਘੇਰਨੀ ਜਿਹੀ ਚੜ੍ਹੀ। ਮੈਂ ਉਹਦੀ ਉਹ ਦੋ ਢਾਈ ਸਾਲ ਦੀ ਕੁੜੀ ਉਹਦੇ ਸਾਹਮਣੇ ਹੀ ਲੱਤਾਂ ਤੋਂ ਫੜ ਕੇ ਗੁੱਸੇ ਨਾਲ ਜ਼ਮੀਨ 'ਤੇ ਮਾਰੀ, ਜਿੱਦਾਂ ਕੱਪੜਾ ਧੋਣ ਲੱਗਿਆਂ ਮਾਰੀਦਾ ਨਾ, ਜ਼ਮੀਨ 'ਤੇ ਐਵੇਂ ਮਾਰੀ। ਉਹਨੇ ਬਾਲੜੀ ਨੇ ਮੇਰੇ ਹੱਥਾਂ 'ਚ ਆਖਰੀ ਵਾਰ ਝੂਲਦਿਆਂ ਨਜ਼ਰ ਭਰ ਕੇ ਮੇਰੇ ਵੱਲ ਵੇਖਿਆ ਤੇ ਸਕਿੰਟ ਕੁ ਬਾਅਦ ਉਹਦਾ ਖੱਖੜੀਆਂ ਹੋਇਆ ਸਿਰ ਦੋ ਟੋਟਿਆਂ ਵਿੱਚ ਖਿੱਲਰ ਗਿਆ। ਮੈਂ ਸੁਣ ਕੇ ਸੁੰਨ ਹੋ ਗਿਆ ਸੀ। ਕਿੰਨੀ ਦੇਰ ਜੱਸਾ ਵੀ ਚੁੱਪ ਰਿਹਾ। ਉਹ ਮੇਰੇ ਮੂੰਹ ਵੱਲ ਵੇਖੀ ਗਿਆ। ਹਾਰ ਕੇ ਉਹਨੇ ਕਿਹਾ, ਮੈਨੂੰ ਪਤਾ ਸੀ ਤੂੰ ਸੁਣ ਕੇ ਸੁੰਨ ਹੋ ਜਾਣਾ, ਹੁਣ ਕਹੇਂ ਤਾਂ ਅੱਗੇ ਦੱਸਾਂ ਗੱਲ। ਪਰ ਪਰ ਇਹਦੇ 'ਚ ਪਿਓ ਦਾ ਕੀ ਬਣਿਆ? ਮੈਂ ਇੰਨਾ ਹੀ ਕਹਿ ਸਕਿਆ। ਉਹ ਤੇ ਉਸ ਬਾਲੜੀ ਦੀ ਮੌਤ ਵੇਖ ਕੇ ਬੇਹੋਸ਼ ਹੋ ਗਿਆ। ਹਾਰ ਕੇ ਗੁਰਮੁਖ ਨੇ ਗੋਲੀ ਮਾਰ ਕੇ ਉੱਥੇ ਵਿਹੜੇ ਵਿੱਚ ਹੀ ਉਹਨੂੰ ਮਾਰਤਾ ਤੇ ਅਸੀਂ ਸਾਰੇ ਖਾਲੀ ਹੱਥ ਉੱਥੋਂ ਆ ਗਏ। ਐਸ ਐਸ ਪੀ ਨੂੰ ਆ ਕੇ ਅਸੀਂ ਰਿਪੋਰਟ ਦਿੱਤੀ। ਸਵੇਰੇ ਉਹਨੇ ਪੱਤਰਕਾਰਾਂ ਨੂੰ ਸੱਦ ਕੇ ਇਹਨੂੰ ਖਾੜਕੂਆਂ ਦੀ ਆਪਸੀ ਲੜਾਈ ਕਹਿ ਤਾ। ਫੇਰ ਫੇਰ ਕੀ ਪਾ, ਅਸੀਂ ਭੁੱਲ ਭੁਲਾ ਗਏ। ਪਰ ਹਫ਼ਤੇ ਕੁ ਬਾਅਦ ਹੀ ਨਾ, ਰੋਜ਼ ਰਾਤ ਨੂੰ ਜਦ ਮੈਂ ਸ਼ਰਾਬ ਨਾਲ ਲੇਟ ਕੇ ਸੌਵਾਂ ਕਿ ਬਸ ਰਾਤ ਨੂੰ ਇੱਕ ਡੇਢ ਵਜੇ ਰੋਜ਼ ਕੋਈ ਮੈਨੂੰ ਡਰਾ ਕੇ ਜਗਾ ਦੇਵੇ। ਅੱਖਾਂ ਬੰਦ ਕਰਾਂ ਤਾਂ ਵੀ ਦਿਖੇ, ਅੱਖਾਂ ਖੋਲ੍ਹਾਂ ਤਾਂ ਵੀ ਦਿਖੇ। ਉਹਨੇ ਕਿਹਾ, ਕੀ ਦਿਖੇ? ਬਸ ਭਾ, ਉਹ ਦੋ ਢਾਈ ਸਾਲ ਦੀ ਬਾਲੜੀ ਦਿਸੇ, ਇੱਕ ਹੱਥ 'ਚ ਉਹਦੇ ਖਾਕੀ ਵਰਦੀ ਹੋਇਆ ਕਰੇ ਤੇ ਦੂਸਰੀ ਵਿੱਚ ਕਿਸੇ ਟੁੱਟੇ ਤੇ ਫਿੱਸੇ ਹੋਏ ਸਿਰ ਦੇ ਹਿੱਸੇ ਹੋਣ। ਰੋਜ਼ ਮੈਂ ਡਰ ਕੇ ਉੱਠਾਂ, ਰਾਤਾਂ ਨੂੰ ਨੀਂਦ ਨਾ ਪਵੇ, ਸਵੇਰੇ ਚੈਨ ਨਾ ਆਵੇ। ਮੈਂ ਅੱਧ ਪਾਗਲ ਜਿਹਾ ਹੋ ਗਿਆ। ਅੰਮ੍ਰਿਤਸਰ ਵਾਲੇ ਵੀ ਤੇ ਤਰਨ ਤਾਰਨ ਵਾਲੇ ਵੀ ਐਸ ਪੀ ਕਹਿਣ, ਕੀ ਹੋ ਗਿਆ ਤੇਰੇ ਚਿਹਰੇ ਨੂੰ, ਜੇ ਬਟਾਲਾ ਨਹੀਂ ਮਾਫ ਤਾਂ ਸਾਡੇ ਕੋਲ ਆ ਜਾ। ਪਰ ਮੈਂ ਉਹਨਾਂ ਨੂੰ ਕੀ ਦੱਸਦਾ। ਮੈਂ ਸ਼ਰਾਬ ਬਹੁਤ ਵਧਾਤੀ, ਪਰ ਚੈਨ ਕਿੱਥੇ। ਹਾਰ ਕੇ ਮੈਂ ਚਾਟੀ ਵਿੰਡ ਵਾਲੇ ਪੀਰ ਗਾਲੜੂ ਸ਼ਾਹ ਕੋਲ ਗਿਆ। ਉਹਨੇ ਮੈਨੂੰ ਬਿਨਾਂ ਕੁਛ ਪੁੱਛਿਆਂ ਕਹਿ ਦਿੱਤਾ ਕਿ ਕੋਈ ਕੰਨਿਆ ਤੇਰੀ ਮੌਤ ਲਿਆ ਰਹੀ ਹੈ। ਮੈਂ ਦਿਲ 'ਚ ਉਹਨੂੰ ਲੱਖ ਗਾਲ੍ਹ ਕੱਢੀ ਤੇ ਆ ਗਿਆ ਬਈ ਭੜੂਆ, ਮੌਤ ਮੈਨੂੰ ਕੀ ਕਰੇਗੀ, ਮੈਨੂੰ ਨੀਂਦ ਤੇ ਦੇ ਇੱਕ ਰਾਤ। ਉਹ ਰੁਕ ਗਿਆ। ਫੇਰ ਤੂੰ ਕੀ ਕੀਤਾ? ਮੈਂ ਗੱਲਬਾਤ ਰੁਕਣ ਨਹੀਂ ਦੇਣਾ ਚਾਹੁੰਦਾ ਸੀ। ਮੇਰੇ ਲਈ ਇਹ ਅਸਲੋਂ ਹੀ ਅਲੋਕਾਰਾ ਗੱਲਾਂ ਸਨ। ਜੀਵਨ ਦੇ ਇੰਨੇ ਭਿਆਨਕ ਰੰਗ ਵੇਖ ਕੇ ਵੀ ਮੈਨੂੰ ਇਹ ਗੱਲਾਂ ਤੇ ਜੱਸੇ ਦਾ ਵਰਤਾਰਾ ਜਿਵੇਂ ਸੁੰਨ ਕਰ ਰਿਹਾ ਸੀ। ਫੇਰ ਕੀ ਭਾ ਵੱਡਿਆ? ਮੈਂ ਸੋਚਿਆ ਪਈ ਉਹ ਸ਼ਾਇਦ ਮੈਨੂੰ ਪੁਲਿਸ ਦੀ ਵਰਦੀ ਵਿਖਾ ਕੇ ਮੈਥੋਂ ਕੋਈ ਕੁਰਬਾਨੀ ਮੰਗਦੀ ਹੈ। ਮਰਦਾ ਕੀ ਨਾ ਕਰਦਾ। ਮੇਰਾ ਦਿਮਾਗ ਤੇ ਹਿੱਲ ਚੁੱਕਾ ਸੀ। ਰੋਜ਼ ਰਾਤ ਨੂੰ ਮੈਂ ਸਾਦੇ ਕੱਪੜੇ ਪਾ ਕੇ ਜਾਣਾ ਤੇ ਜਿੰਨੇ ਕੁ ਵੀ ਵਾਕਫ ਪੁਲਸੀਆਂ ਦੇ ਘਰ ਸਨ, ਚਾਹੇ ਉਹ ਹੋਮਗਾਰਡੀਆਂ ਦਾ ਹੋਵੇ ਜਾਂ ਆਮ ਸਿਪਾਹੀ ਹੋਣ ਜਾਂ ਅਫਸਰਾਂ ਦੇ ਘਰ ਹੋਣ, ਉਹਨਾਂ ਵੱਲ ਜਾ ਕੇ ਤਾੜ ਰੱਖਣੀ। ਜਦੋਂ ਦਾਅ ਲੱਗਣਾ, ਕੋਈ ਨਾ ਕੋਈ ਸਿਪਾਹੀ, ਹੋਮਗਾਰਡੀਆ ਜਾਂ ਛੋਟਾ ਥਾਣੇਦਾਰ ਮਾਰ ਕੇ ਸੁੱਟ ਆਉਣਾ। ਤੇ ਸੱਚ ਜਾਣੀ ਇੱਕ ਦੋ ਦਿਨ ਉਸ ਕੁੜੀ ਨੇ ਭੂਤ ਬਣ ਕੇ ਨਾ ਆਉਣਾ, ਪਰ ਤੀਸਰੇ ਇੱਕ ਦਿਨ ਉਸੇ ਬਾਲੜੀ ਨੇ ਫੇਰ ਆ ਵਿਖਾਲੀ ਦੇਣੀ। ਅੰਤ ਮੈਂ ਗੈਰ ਹਾਜ਼ਰ ਰਹਿਣ ਲੱਗ ਪਿਆ ਤੇ ਪਾਗਲਾਂ ਵਾਂਗ ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ 'ਚ ਭਟਕਣ ਲੱਗ ਪਿਆ। ਉਸਨੇ ਕਿਹਾ। ਮੈਂ ਚੁੱਪ ਸਾਂ। ਉਹ ਆਪੇ ਹੀ ਫੇਰ ਗੱਲ ਸ਼ੁਰੂ ਕਰਦਿਆਂ ਅੱਗੇ ਬੋਲਿਆ, ਮੇਰਾ ਭਾ ਪਾਗਲਪਣ ਬਹੁਤ ਵੱਧ ਗਿਆ ਸੀ। ਵਾਕਫੀ ਮੇਰੀ ਬੜੀ ਸੀ। ਮੈਂ ਪਤਾ ਕਰਨਾ ਕਿ ਕਿਹੜਾ ਸਿਪਾਹੀ ਕਿਸ ਥਾਣੇ ਤੋਂ ਰੋਜ਼ ਘਰ ਜਾਂਦਾ ਹੈ ਜਾਂ ਕਿਹੜਾ ਛੁੱਟੀ ਤੇ ਚੱਲ ਰਿਹਾ ਹੈ। ਮੈਂ ਜਿੱਥੇ ਦਾਅ ਲੱਗਣਾ ਮਾਰੀ ਟੁਰੀ ਜਾਣਾ। ਹਾਲਤ ਇਹ ਹੋ ਗਈ ਕਿ ਮੈਂ ਆਪਣੇ ਵਰ੍ਹਿਆਂ ਦੇ ਸਾਥੀ ਤਿਲਕੂ ਤੇ ਗੁਰਮੁਖ ਵੀ ਮਾਰ ਸੁੱਟੇ। ਰਾਮ ਸਿਉਂ ਬਚ ਗਿਆ ਸੀ। ਮਾਰ ਪੁਲਿਸ 'ਚ ਰੌਲਾ ਪੈ ਗਿਆ ਕਿ ਕੌਣ ਸਾਡੇ ਜਵਾਨਾਂ ਤੇ ਏਦਾਂ ਗੁਪਤ ਰੂਪ ਵਿੱਚ ਮਾਰੀ ਜਾ ਰਿਹਾ। ਪਰ ਭਾ ਤੂੰ ਫੜਿਆ ਨਾ ਗਿਆ। ਫੜਿਆ ਮੈਂ ਟੱਟੂ ਜਾਣਾ ਸੀ। ਮੇਰੇ ਤੇ ਤਾਂ ਕਿਸੇ ਨੂੰ ਸ਼ੱਕ ਹੀ ਨਹੀਂ ਸੀ। ਸਵੇਰੇ ਮੈਂ ਕਮਲਿਆਂ ਵਾਂਗ ਥਾਣੇ ਫਿਰਦਾ ਰਹਿੰਦਾ। ਹਰ ਕੋਈ ਸਮਝਦਾ ਕਿਸੇ ਅੱਤਵਾਦੀ ਜਾਂ ਕਿਸੇ ਪਨਾਹ ਦੇਣ ਵਾਲੇ ਦੀ ਮਾਰ 'ਚ ਫਿਰਦਾ ਤੇ ਸ਼ੱਕ ਮੇਰੇ ਤੇ ਹੁੰਦਾ ਹੀ ਨਹੀਂ ਸੀ। ਉਹ ਤੇ ਇਸ ਲਿਬਰੇਸ਼ਨ ਵਾਲੇ ਸੀਤਲ ਸਿੰਘ ਮਹਿਤੇ ਚੌਂਕ ਵਾਲੇ ਦੀ ਬੇੜੀ ਵਹਿ ਗਈ ਤੇ ਮੈਂ ਫੜਿਆ ਗਿਆ। ਉਹਨੇ ਕਿਹਾ। ਸੀਤਲ ਨੇ ਕਿੱਦਾਂ ਫੜਿਆ ਤੈਨੂੰ? ਮੈਂ ਪੁੱਛਿਆ। ਉਹ ਮੈਂ ਨਾ ਮਾਸਟਰਾ ਧੂਲਕੇ ਵੱਲ ਕਿਤੇ ਇੱਕ ਰਾਤ ਕਿਸੇ ਹੋਮਗਾਰਡੀ ਦਾ ਕੰਮ ਕਰਨ ਗਿਆ ਸੀ। ਮੈਨੂੰ ਪੱਕਾ ਪਤਾ ਲੱਗਾ ਸੀ ਬਈ ਰਾਤ ਨੂੰ ਉਹਨੇ ਸਾਈਕਲ ਤੇ ਪਿੰਡ ਨੂੰ ਜਾਣਾ। ਜਦ ਨਾ ਮੈਂ ਉਹਨੂੰ ਮਾਰਨ ਲੱਗਾ, ਉਹਨੇ ਕਿਹਾ ਕੌਣ ਹੈ? ਉਹਦੇ ਲਲਕਾਰੇ ਦੇ ਜਵਾਬ ਵਿੱਚ ਮੈਂ ਕਿਤੇ ਕਹਿ ਬੈਠਾ, ਹੁਣ ਕਿੱਥੇ ਜਾਏਗਾ, ਮੈਂ ਤੇਰਾ ਭਣੋਈਆ ਸੀਤਲ ਹਾਂ।
ਉਹਨੂੰ ਤੇ ਮਾਰਤਾ, ਪਰ ਮੈਂ ਨਸ਼ੇ ਕਾਰਨ ਇਹ ਨਾ ਵੇਖ ਸਕਿਆ ਕਿ ਮਗਰ ਇੱਕ ਹੋਰ ਸਾਈਕਲ ਵੀ ਆ ਰਿਹਾ ਸੀ। ਉਹ ਖਬਰ ਹੈ ਕੋਈ ਦੋਧੀ ਸੀ ਜਿਹੜਾ ਕਿਤੇ ਸੀਤਲ ਦਾ ਰਿਸ਼ਤੇਦਾਰ ਸੀ। ਲਓ ਜੀ, ਉਹ ਅਗਲੀ ਸਵੇਰ ਸੀਤਲ ਨੂੰ ਦੱਸ ਆਇਆ ਵੀ ਤੇਰੇ ਨਾਂ ਤੇ ਰਾਤੀਂ ਸਾਡੇ ਪਿੰਡ ਵਾਲਾ ਹੋਮਗਾਰਡੀਆ ਮਾਰਤਾ ਤੇ ਤੂੰ ਇੱਥੇ ਫਿਰੀ ਜਾਂਦਾ। ਲਓ ਜੀ, ਸੀਤਲ ਪੰਜਾਬ ਪੁਲਿਸ ਦਾ ਬੰਦਾ, ਮੈਂ ਐਵੇਂ ਉਹਦਾ ਨਾਂ ਲੈਤਾ। ਉਹ ਤੇ ਜੀ ਫੱਟ ਐਸ ਪੀ ਕੋਲ ਪੁੱਜਦਾ ਹੋ ਗਿਆ ਤੇ ਨਾਲੇ ਸੀ I D ਮਗਰ ਲਾਤੀ। ਤੇ ਲਓ ਜੀ, ਸੀ I D ਵਾਲਿਆਂ ਹਫ਼ਤਾ ਨਹੀਂ ਪੈਣ ਦਿੱਤਾ, ਮੈਨੂੰ ਫੜ ਕੇ ਅਜੈਬੇ ਕੋਲ ਲੈ ਗਏ। ਪਹਿਲੇ ਤੇ ਜਲੰਧਰ ਪੁਲਿਸ ਵਾਲੇ ਲੈ ਗਏ, ਕਿਉਂਕਿ ਮੈਂ ਪਹਿਲਾਂ ਜਿਸ ਐਸ ਐਸ ਪੀ ਨਾਲ ਸਾਂ ਉਹ ਜਲੰਧਰ ਜਾ ਵੜਿਆ ਸੀ। ਉਹਨੇ ਫਿਰ ਮੈਨੂੰ ਅਜੈਬੇ ਨੂੰ ਦੇ ਦਿੱਤਾ। ਮੈਂ ਖਬਰੇ ਕੋਈ ਪੰਜਤਾਲੀ ਜਾਂ ਪੰਜਾਹ ਕੁ ਦੇ ਲਾਗੇ ਸਿਪਾਹੀ ਮਾਰੇ ਹੋਣੇ ਹੈ। ਉਹਨੇ ਲੰਮਾ ਸਾਹ ਲੈ ਕੇ ਆਪਦੀ ਰਾਮ ਕਹਾਣੀ ਮੁਕਾ ਦਿੱਤੀ। ਪਰ ਹੁਣ ਤੂੰ ਕੀ ਚਾਹੁੰਦਾ ਹੈ? ਮੈਂ ਪੁੱਛਿਆ। ਮੈਂ ਭਾ ਬਸ ਇਹੀ ਚਾਹੁੰਦਾ ਕਿ ਵੱਡਾ ਟਰੱਕ, ਰੋੜੀ ਕੁੱਟ ਟਰੱਕ ਮੇਰੀ ਛਾਤੀ ਤੋਂ ਲੰਘਾ ਦਿਓ। ਉਹਨੇ ਫੇਰ ਕਿਹਾ, ਇਹ ਕਦੰਤ ਨਹੀਂ ਹੋ ਸਕਦਾ। ਮੈਂ ਅੱਕ ਕੇ ਕਿਹਾ, ਹੈਂ, ਹੋ ਕਿਉਂ ਨਹੀਂ ਸਕਦਾ? ਬਘੇਲੇ ਨੂੰ ਵੀ ਤੇ ਜੈਬੇ ਦੇ ਬੰਦਿਆਂ ਵੱਡੇ ਟਰੱਕ ਥੱਲੇ ਸਿਰ ਦੇ ਕੇ ਮਾਰਿਆ ਸੀ ਨਾ, ਉਹਨਾਂ ਦੇ ਸਿਰ ਫੇਹੇ ਗਏ ਸੀ। ਓਏ ਉਹ ਤੇ ਗਿੱਲ ਦਾ ਹੁਕਮ ਸੀ, ਮੈਂ ਉਹਨੂੰ ਸੱਚ ਦੱਸਤਾ। ਪਰ ਭਾ ਮੈਂ ਤੇ ਆਪ ਹੀ ਟਰੱਕ ਥੱਲੇ ਹੋ ਕੇ ਮਰਨਾ ਚਾਹੁੰਦਾ, ਫੇਰ ਕਿਸੇ ਨੂੰ ਕੀ ਇਤਰਾਜ਼ ਹੈ? ਉਹ ਬੱਚਿਆਂ ਵਰਗਾ ਹੱਠ ਕੀਤਾ। ਪਰ ਯਾਰ ਤੂੰ ਇਸ ਸਿਆਪੇ 'ਚ ਕਿਉਂ ਪੈਂਦਾ, ਗੱਲ ਕੀ ਹੈ ਵਿੱਚੋਂ? ਮੈਂ ਅੱਕ ਕੇ ਕਿਹਾ। ਲੈ ਉਹ ਵੀ ਸੁਣ ਲੈ ਤੇ ਆਪੇ ਫੈਸਲਾ ਕਰ ਲੈ, ਉਹਨੇ ਕਿਹਾ। ਸਾਹ ਲੈ ਕੇ ਉਹ ਫੇਰ ਸ਼ੁਰੂ ਹੋ ਗਿਆ। ਪਿਛਲੇ ਮਹੀਨੇ ਤੋਂ ਜਦੋਂ ਦਾ ਮੈਨੂੰ ਪੁਲਿਸ ਨੇ ਫੜਿਆ ਤੇ ਤਸੀਹੇ ਦੇ ਰਹੀ ਹੈ, ਸੱਚ ਜਾਣੀ ਮੈਨੂੰ ਕਿਤੇ ਦਰਦ ਨਹੀਂ ਹੁੰਦਾ, ਕੋਈ ਪੀੜ ਨਹੀਂ ਹੁੰਦੀ, ਬਸ ਇੱਕੋ ਪੀੜ ਹੁੰਦੀ ਹੈ ਦਿਨ ਰਾਤ। ਉਹ ਇਹ ਹੈ ਕਿ ਪਿਛਲੇ ਇੱਕ ਮਹੀਨੇ ਤੋਂ ਜਦ ਮੈਂ ਅੱਖਾਂ ਮੀਟਦਾ, ਉਹ ਬਾਲੜੀ ਜਿਵੇਂ ਛਾਲ ਮਾਰ ਕੇ ਮੇਰੀ ਛਾਤੀ 'ਤੇ ਬਹਿ ਜਾਂਦੀ ਹੈ ਤੇ ਉਹ ਜਿਹੜੀ ਮਸਾਂ ਦਸ ਬਾਰਾਂ ਕਿੱਲੋ ਦੀ ਹੋਣੀ ਹੈ, ਉਹਦਾ ਭਾਰ ਵਧਣ ਲੱਗਦਾ ਤੇ ਜਿਵੇਂ ਮੇਰੀ ਛਾਤੀ 'ਤੇ ਬੈਠੀ ਉਹ ਮਣਾਂ, ਟਣਾਂ ਤੇ ਕੁਆਂਟਲਾਂ ਦੀ ਹੋ ਜਾਂਦੀ ਹੈ, ਨਾਲ ਹੱਸੀ ਜਾਂਦੀ ਹੈ ਤੇ ਨਾਲੇ ਭਾਰ ਵਧਾਈ ਜਾਂਦੀ ਹੈ। ਮੈਂ ਬਥੇਰਾ ਅੱਖਾਂ ਖੋਲ੍ਹਦਾ, ਹੱਥ ਪੈਰ ਮਾਰਦਾ, ਪਰ ਉਹ ਲਹਿੰਦੀ ਹੋਈ ਨਹੀਂ। ਮੈਂ ਚੁੱਪ ਸੀ। ਉਹਨੇ ਹਿੰਮਤ ਕਰਕੇ ਆਪਣੇ ਖੱਬੇ ਹੱਥ ਨਾਲ ਮੇਰੇ ਪੈਰ ਫੜਨੇ ਚਾਹੇ। ਮੈਂ ਤ੍ਰਭਕ ਗਿਆ। ਉਹ ਫੇਰ ਲੰਬਾ ਹੱਥ ਮੰਗਤੇ ਵਾਂਗ ਮੇਰੇ ਵੱਲ ਅੱਡ ਕੇ ਕਹਿਣ ਲੱਗਿਆ, ਭਾ ਮੇਰੀ ਬਸ ਆਹ ਇੱਕ ਅੱਧ ਘੜੀ ਰਹਿ ਗਈ ਹੈ। ਉੱਧਰ ਮੈਂ ਟਿਕਟ ਕਟਾ ਕੇ ਇਹ ਭਾਰ ਛਾਤੀ 'ਤੇ ਲੈ ਕੇ ਨਹੀਂ ਜਾਣਾ ਚਾਹੁੰਦਾ। ਰੱਬ ਦਾ ਵਾਸਤਾ ਈ, ਚੰਨੇ ਨੂੰ ਕਹਿ ਕੇ ਵੇਖ ਜੇ ਮੇਰੀ ਛਾਤੀ ਤੋਂ ਟਰੱਕ ਲੰਘਾ ਦੇਵੇ। ਖਬਰ ਏਦਾਂ ਹੀ ਉਸ ਬਾਲੜੀ ਦਾ ਭਾਰ ਮੈਥੋਂ ਲਹਿ ਜਾਵੇ। ਧੰਨਵਾਦ ਦੋਸਤੋ, ਧੰਨਵਾਦ।